ਇਖਾਮੀ ਜ਼ੋਲਨ ਕਰਕੇ ਖਸਾਨਾ ਵਿਕੇ 30000 ਜਿਹੜੀ ਬੀਜੇਪੀ ਸਰਕਾਰ ਕਰ ਰਹੀ ਹੈ ਹਰਿਆਣਾ ਦੀ ਤੇ ਸੈਂਟਰ ਦੀ ਉਹਦੇ ਕਰਕੇ ਮੈਂ ਇਸ ਪਾਰਟੀ ਤੋਂ ਬੀਜੇਪੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਫਾਈਨ ਕਰ ਰਿਹਾ ਹਾਂ ਸਾਰੇ ਪੱਤਰਕਾਰ ਵੀਰੋਂ ਤੁਸੀਂ ਮੇਰੇ ਤੁਸੀਂ ਮੇਰੇ ਛੋਟੇ ਟਾਈਮ ਦੇ ਸੱਦੇ ਤੇ ਪਹੁੰਚੇ ਹੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀਰੋਂ ਤੁਹਾਨੂੰ ਪਤਾ ਹੀ ਆ ਮੈਂ 20 ਸਾਲ ਤੋਂ ਰਾਜਨੀਤਿਕ ਜੀਵਨ ਦੇ ਵਿੱਚ ਹਾਂ ਔਰ ਮੈਂ ਪਹਿਲਾਂ ਕੰਗਰਸ ਦੇ ਵਿੱਚ ਬੜੀ ਨਿਠ ਕੇ ਸੇਵਾ ਕੀਤੀ। ਕੁਝ ਨਰਾਜ਼ੀਆਂ ਸੀਗੀਆਂ ਮੰਚ ਉਹ ਛੱਡ ਕੇ ਮੈਂ ਬੀਜਪੀ ਬਾਰੇ ਬੜਾ ਅੱਛਾ ਸੋਚ ਕੇ ਵੀ ਪੰਜਾਬ ਦਾ ਭਲਾ ਹੋਊਗਾ ਡਬਲ ਇੰਜਨ ਸਰਕਾਰ ਬਣਾਉਂਗੀ ਜਿਹੜਾ ਕਿ ਸਾਰੇ ਸੀਨੀਅਰ ਲੀਡਰ ਬੀਜਪੀ ਦੇ ਕਹਿੰਦੇ ਸੀ ਮੈਂ ਬੀਜਪੀ ਜੁਆਇਨ ਕੀਤੀ ਸੀ ਬਿਨਾਂ ਕਿਸੇ ਸ਼ਰਤ ਦੀ। ਚਲੋ ਧਰਮਕੋਟ ਸੀਟ ਪੀਐਲਸੀ ਦੇ ਖਾਤੇ ਆ ਗਈ ਤੇ ਮੈਨੂੰ ਟਿਕਟ ਮਿਲੀ ਮੈਂ ਇਲੈਕਸ਼ਨ ਵੀ ਲੜਿਆ। ਪਰ ਲੋਕਾਂ ਨੇ ਬੀਜਪੀ ਨੂੰ ਵੋਟ ਨਹੀਂ ਪਾਈ ਚਲੋ ਮੈਂ ਐਜ਼ ਅ ਵਰਕਰ ਕਾਰਿਆ ਕਰਤਾ ਵੀ ਜੀ ਵਿੱਚ ਕੰਮ ਕਰਦਾ ਰਿਆ ਵੀ ਲੱਗਦਾ ਸੀ ਵੀ ਬੀਜਪੀ ਵਾਲੇ ਪੰਜਾਬ ਪ੍ਰਤੀ ਸਵਾਰਧ ਹੋਣਗੇ ਕੋਈ ਅੱਛੀਆਂ ਪਾਲਿਸੀਆਂ ਬਣਾਉਣਗੇ ਪੰਜਾਬ ਖੇਤੀ ਆਧਾਰਿਤ ਸੂਬਾ ਵੀ ਸੈਂਟਰ ਦੇ ਵਿੱਚ ਸਰਕਾਰ ਆ ਕੋਈ ਕਿਸਾਨਾਂ ਨੂੰ ਰਾਹਤ ਦਿੱਤੀ ਜਾਊਗੀ ਕਰਜ਼ੇ ਮਾਫ ਕੀਤੇ ਜਾਣਗੇ ਪਰ ਮੈਂ ਜੋ ਕਦੇ ਸਾ ਤੋਂ ਫੀਡਬੈਕ ਵੀ ਮੰਗਦੇ ਸੀ ਬੜੀ ਮੈਂ ਪੋਜੀਟਿਵ ਫੀਡਬੈਕ ਦਿੰਦਾ ਸੀ ਆਪਣੇ ਵੱਲੋਂ ਪਰ ਕੋਈ ਵੀ ਸੁਧਾਰ ਨਹੀਂ ਆਇਆ ਜਦੋਂ ਹੁਣ ਕਿਸਾਨ ਆਪਣੀਆਂ ਵਾਜਬ ਮੰਗਾ ਵਾਸਤੇ ਦਿੱਲੀ ਨੂੰ ਜਾ ਰਹੇ ਸੀ ਜਿਸ ਤਰ੍ਹਾਂ ਹਰਿਆਣਾ ਸਰਕਾਰ ਨੇ ਔਰ ਪੈਰਾ ਮਿਲਟਰੀ ਫੋਰਸਸ ਨੇ ਉਹਨਾਂ ਨੂੰ ਰੋਕਿਆ ਤੇ ਕਿਸਾਨਾਂ ਤੇ ਅੰਨ੍ਹਾ ਪਛਦੜ ਆਇਆ ਮੈਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ ਮੈਂ ਥੋੜਾ ਜਿਹਾ ਜਜ਼ਬਾਤੀ ਜਿਹਾ ਬੰਦਾ ਤੇ ਮੈਂ ਕਹ ਵੀ ਇਹ ਜੀ ਪਾਰਟੀ ਦੇ ਵਿੱਚ ਨਹੀਂ ਰਹਿਣਾ ਜਿੱਥੇ ਸਾਡੇ ਭਰਾ ਫੁੱਟੇ ਜਾਣ ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲੱਥਣ ਤੇ ਬਾੜਾਂ ਦੇ ਉੱਤੇ ਇਸ ਤਰ੍ਹਾਂ ਦਾ ਬਹਾਰ ਕਰ ਰਹੇ ਆ ਜਿਵੇਂ ਅਸੀਂ ਕਿਸੇ ਹੋਰ ਦੇਸ਼ ਦੇ ਦੀ ਰਾਜਧਾਨੀ ਦੇ ਵਿੱਚ ਜਾਣਾ ਹੋਵੇ ਇਹ ਡੈਮੋਕ੍ਰੇਸੀ ਆ ਇੱਥੇ ਡੈਮੋਕ੍ਰੈਟਿਕ ਢੰਗ ਨਾਲ ਕਿਸੇ ਨੂੰ ਵੀ ਆਪਣਾ ਪ੍ਰੋਟੈਸਟ ਕਰਨ ਦਾ ਅਧਿਕਾਰ ਤੁਸੀਂ ਉਸ ਅਧਿਕਾਰ ਤੋਂ ਵੀ ਵਾਂਝੇ ਕਰ ਦਿੱਤੇ ਆ ਮੋਦੀ ਸਾਹਿਬ ਦੀ ਸਰਕਾਰ ਨੇ ਖੱਟੜਕ ਸਾਹਿਬ ਦੀ ਸਰਕਾਰ ਨੇ ਇਹਨਾਂ ਚੀਜ਼ਾਂ ਨੂੰ ਮੈਂ ਧਿਆਨ ਚ ਰੱਖਦੇ ਹੋਏ ਅੱਜ ਬੀਜੇਪੀ ਦੀ ਮੁੱਡਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਨਾ ਔਰ ਜਿਹੜਾ ਮੇਰੇ ਕਨਵੀਨਰ ਦਾ ਅਹੁਦਾ ਮੇਰੇ ਕੋਲ ਧਰਮਕੋਟ ਦਾ ਮੈਂ ਉਹ ਛੱਡ ਰਿਹਾ ਤੇ ਪਾਰਟੀ ਨੂੰ ਅਲਵਿਦਾ ਕਰ ਰਿਹਾ ਅਗਲੀ ਪਾਰਟੀ ਬਾਰੇ ਤੁਸੀਂ ਸੋਚੇ ਕਿਦਾਂ ਜਾਣਾ ਉਹ ਮੈਂ ਆਪਣੇ ਦੋਸਤਾਂ ਨਾਲ ਪਰਿਵਾਰਕ ਮੈਂਬਰਾਂ ਨਾਲ ਸਲਾਹ ਕਰਕੇ ਬਾਅਦ ਵਿੱਚ ਫੈਸਲਾ ਲੈਣਾ ਕਿ ਮੈਂ ਕਿਹੜੀ ਪਾਰਟੀ ਜੁਆਇਨ ਕਰਨੀ ਤੁਸੀਂ ਕਹਿ ਸਕਦੇ ਕਾਂਗਰਸ ਵਾਪਸੀ ਹੋ ਸਕਦੀ ਹੈ ਦੁਬਾਰਾ ਨਹੀਂ ਇਹ ਨਹੀਂ ਹਜੇ ਗੱਲ ਇਹ ਜੇ ਮੇਰੇ ਭੈਣ ਭਾਈ ਕਹਿਣਗੇ ਕਾਲੀ ਦਲ ਜੇ ਕੋਈ ਭੈਣ ਭਾਈ ਕਹੂਗਾ ਮੇਰੇ ਦੋਸਤ ਕਰਨਗੇ ਆਪ ਜਾਂ ਕਾਂਗਰਸ ਇਹ ਡਿਸਾਈਡ ਮੈਂ ਬਾਅਦ ਦੇ ਵਿੱਚ ਕਰੂੰਗਾ 2022 ਦਾ ਚੋਣ ਲੜ ਰਹੇ ਸੀ ਤੁਸੀਂ ਪੀਸੀਐਲ ਬੰਦ ਹਾਂਜੀ ਉਸ ਵੇਲੇ ਪੀਐਲਸੀ ਨੂੰ ਸੋੜੇ ਉਦੋਂ ਤੁਹਾਡਾ ਅਲਾਈਅੰਸ ਸੀਗਾ ਬੀਜੇਪੀ ਦੇ ਨਾਲ ਕਿ ਬੀਜੇਪੀ ਜੁਆਇਨ ਕਰ ਗਏ ਨਹੀਂ ਜੀ ਮੈਂ ਪਹਿਲਾਂ ਬੀਜੇਪੀ ਜੁਆਇਨ ਕਰ ਲਿਆ ਸੀ ਦਸੰਬਰ 21 ਦੇ ਵਿੱਚ ਫਿਰ ਇਹ ਸੀਟ ਪੀਐਲਸੀ ਦੇ ਖਾਤੇ ਪੈ ਗਈ ਕੈਪਟਨ ਅਮਨਿੰਦਰ ਸਿੰਘ ਨੇ ਮੈਨੂੰ ਅਪਰੋਚ ਕੀਤਾ ਵੀ ਤੂੰ ਇਲੈਕਸ਼ਨ ਲੜਨਾ ਮੈਂ ਕਿਹਾ ਜੀ ਮੈਂ ਤਾਂ ਬੀਜੇਪੀ ਜੁਆਇਨ ਕਰ ਲਿਆ ਜੇ ਮੈਨੂੰ ਅਲਾਉ ਕਰਾ ਦੋਗੇ ਬੀਜੇਪੀ ਵੱਲੋਂ ਬੀਜੇਪੀ ਵਾਲੇ ਕਹਿ ਦੇਣ ਲੜ ਲਾ ਇਲੈਕਸ਼ਨ ਮੈਨੂੰ ਕੋਈ ਤਰਾਜ ਨਹੀਂ ਸਾਨੂੰ ਪਾਰਟੀ ਨੂੰ ਕੋਈ ਤਰਾਜ ਨਹੀਂ ਤੇ ਮੈਂ ਇਲੈਕਸ਼ਨ ਲੜ ਦੂੰਗਾ ਤੇ ਇਹਨਾਂ ਨੇ ਬਲੋਅ ਕਰਤਾ ਸੀ ਤੇ ਮੈਂ ਕੈਪਟਨ ਸਾਹਿਬ ਦੀ ਸਿੰਬਲ ਤੇ ਇਲੈਕਸ਼ਨ ਲੜਿਆ ਸੀ ਚੋਲ ਨਿਸ਼ਾਨ ਤੁਹਾਡੇ ਕੋਲ ਪੀ ਪੀ ਸੀ ਦੋ ਹਾਂਜੀ ਬੀਜੇਪੀ ਦਾ ਨਾ ਬੀਜੇਪੀ ਦਾ ਮੇਰੇ ਕੋਲ ਨਹੀਂ ਸੀ ਜਦੋਂ ਕਿ ਮੈਂ ਜੁਆਇਨ ਮੈਂ ਬੀਜੇਪੀ ਕਰ ਚੁੱਕਿਆ ਸੀ ਉਸ ਟਾਈਮ ਗਰੇਵਾਲ ਸਾਹਿਬ ਕੱਲੀ ਕਿਸਾਨੀ ਸੰਘਰਸ਼ ਨੂੰ ਦੇਖਦੇ ਹੋਏ ਤੁਸੀਂ ਇਹ ਪਾਰਟੀ ਚੜ ਰਹੇ ਹੋ ਜਾਂ ਨਹੀਂ ਮੇਨ ਕਾਰਨ ਕਿਸਾਨੀ ਸੰਘਰਸ਼ ਹੈ ਚਲੋ ਮਾੜਾ ਮੋਟੇ ਹੋਰ ਪਾਰਟੀ ਦੇ ਵਿੱਚ ਹੁੰਦੇ ਆ ਮਸਲੇ ਉਹ ਮੈਨੂੰ ਕੋਈ ਏਡੀ ਗੱਲ ਨਹੀਂ ਹੁੰਦੀ ਪਰਿਵਾਰ ਦੇ ਵਿੱਚ ਚੱਲਦਾ ਰਹਿੰਦਾ ਮੇਨ ਕਿਸਾਨੀ ਦਾ ਵੀ ਜੋ ਜਿਸ ਤਰ੍ਹਾਂ ਤੁਸੀਂ ਕਿਸਾਨਾਂ ਨੂੰ ਲੈ ਕੇ ਉਹਨਾਂ ਦੇ ਸਮਰਥਨ ਚ ਪਾਰਟੀ ਛੱਡ ਰਹੇ ਹੋ ਉਹਨਾਂ ਦੇ ਨਾਲ ਉਹ ਉੱਥੇ ਜਾ ਕੇ ਬੋਲਟਰ ਤੇ ਖੜੋਗੇ ਵੀ ਜਾਣਾ ਪਿਆ ਮੈਂ ਜਾਊਗਾ ਜੀ ਮੇਰੇ ਕੱਲ ਨੂੰ ਦੋਸਤ ਤਾਂ ਜਾ ਰਹੇ ਆ ਮੇਰੇ ਟੀਮ ਦੇ ਮੈਂਬਰ ਪਰ ਮੈਂ ਕਿਸੇ ਨਿੱਜੀ ਘਰੇਲੂ ਨਰਜੇਮੇ ਕਰਕੇ ਕੱਲ ਨਹੀਂ ਜਾ ਰਿਹਾ ਉਸ ਦੇ ਬਾਅਦ ਮੈਂ ਜ਼ਰੂਰ ਜਾਵਾਂਗਾ ਕਿਸੇ ਕਿਸਾਨ ਆਗੂ ਨਾਲ ਗੱਲ ਹੋਈ ਜੀ ਤੁਹਾਡੀ ਨਹੀਂ ਮੈਂ ਕਿਸੇ ਕਿਸਾਨ ਆਗੂ ਦੇ ਨਾਂ ਪਰ ਇਹ ਨਾ ਕਰਕੇ ਨਾ ਕਿਸੇ ਦੇ ਕਹਿਣ ਤੇ ਇਹ ਮੈਂ ਆਪਣੀ ਕੌਨਸ਼ੀਅਸ ਨਹੀਂ ਮੇਰੀ ਲੋਕ ਕੀਤੀ ਵੀ ਮੈਂ ਹੁਣ ਪਾਰਟੀ ਛੱਡ ਰਿਹਾ ਮੈਂ ਸਿਰਫ ਇਹ ਮੇਰਾ ਆਪਣਾ ਨਿੱਜੀ ਫੈਸਲਾ ਜੀਪੀ ਦਾ ਪਿੰਡਾਂ 'ਚ ਵਿਰੋਧ ਹੋਊ ਉਹਦੇ ਕਰਕੇ ਤੁਸੀਂ ਛੱਡ ਰਹੇ ਹੋ ਨਹੀਂ ਵਿਰੋਧ ਹੋਵੇ ਨਾ ਹੋਵੇ ਜਦੋਂ ਮੈਂ ਛੱਡ ਦਿੱਤਾ ਜੀ ਵਿਰੋਧ ਤਾਂ ਹੋਣਾ ਹੀ ਆ ਆਬਵੀਅਸਲੀ ਇਹ ਤਾਂ ਵੀ ਵਿਰੋਧ ਤਾਂ ਹੋਊਗਾ ਪਿੰਡਾਂ ਦੇ ਵਿੱਚ